ਹਜ਼ੂਰ ਅਰਦਾਸ ਬੇਨਤੀ ਹੈ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM। ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਭੰਨੇ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰੈ RAM। ਪਾਤਸ਼ਾਹ ਜੀਓ, ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ, ਸਿੱਖ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਲ ਉੱਤਮ ਸਦਕਾ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਕਾਰ ਸੇਵਾ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਪਾਵਨ ਪਵਿੱਤਰ ਸਥਾਨਾਂ ਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਕਮਰਿਆਂ ਦੀਆਂ ਸੇਵਾਵਾਂ ਆਰੰਭ ਹੋਈਆਂ ਸਨ। ਸਤਿਗੁਰੂ ਆਪ ਜੀ ਦੀ ਕਿਰਪਾ ਹੋਈ ਹੈ, ਅੱਜ ਕਮਰਿਆਂ ਦੀ ਉੱਪਰਲੀ ਛੱਤ ਦਾ ਜੋ ਲੈਂਟਰ ਦਾ ਕਾਰਜ ਆਰੰਭ ਹੋਣਾ ਹੈ। ਸਭ ਤੋਂ ਪਹਿਲਾਂ ਸਮੂਹ ਸੰਗਤ ਵੱਲੋਂ ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੈ, ਕਿਰਪਾ ਕਰਨੀ, ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਾਵਾਂ ਲੈ ਲੈਣੀਆਂ, ਕਿਰਪਾ ਕਰਨੀ। ਸਰਬੱਤ ਸੰਗਤਾਂ ਦੀਆਂ ਆਸਾਂ ਮੁਰਾਦਾਂ ਮਨੋਕਾਮਨਾ ਭਾਵਨਾਵਾਂ ਕੀਤੀਆਂ ਸੇਵਾਵਾਂ ਦਰ ਪ੍ਰਵਾਨ ਕਰਨ।
ਇਹ ਗੁਰਦੁਆਰਾ ਫਲਾਹ ਸਾਹਿਬ ਆਏ ਆ ਸੇਵਾ ਕਰਨ ਅਸੀਂ ਅੱਜ। ਇਹ ਲੈਂਟਰ ਪੈ ਰਿਹਾ ਵਾ ਇੱਥੇ ਅਖੰਡ ਪਾਠਾਂ ਦੇ ਵਾਸਤੇ ਜਿਹੜਾ ਲੈਂਟਰ ਪੈਣ ਡਿਆ ਵਾ। ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਦੀ, ਬਾਬਿਆਂ ਦੀ ਕਿਰਪਾ ਦੀ ਆ, ਉਹਨਾਂ ਦੀ ਕਿਰਪਾ ਸਦਕਾ ਨਾ ਇੱਥੇ ਆਉਣੇ ਸੇਵਾ ਕਰਨ ਅਸੀਂ ਸਾਰੇ ਹੀ।
ਬਾਬਿਆਂ ਦੀ ਕਿਰਪਾ ਆ ਭੂਰੀਵਾਲ ਵਾਲਿਆਂ। ਹਾਂਜੀ, ਸਾਰੀ ਸੰਗਤ ਗਈ।
ਨਗਰ ਪਿੰਡ ਕਿਆਮਪੁਰ ਤੋਂ ਆਏ ਆ ਸੰਗਤ ਲੈ ਕੇ ਤੇ ਲੈਂਟਰ ਪਾਉਣ ਵਾਸਤੇ ਆਏ ਆ ਇੱਥੇ।
ਅਸੀਂ ਜੀ ਪਿੰਡ ਨੱਤਾਂ ਤੋਂ ਆ ਰਹੇ ਹਾਂ।
ਬਹੁਤ ਵੱਡੇ ਭਾਗੀ ਅਸੀਂ ਜਿਹੜੇ ਸੇਵਾ ਕਰਨ ਆਏ ਆ ਗੁਰੂ ਘਰ ਦੀ ਜੀ। ਇਹ ਕਰਮਾਂ ਵਾਲਾ ਕੋਈ ਨਾ ਕੋਈ ਇੱਥੇ ਜੀ ਆ ਹੀ ਜਾਂਦਾ ਸੇਵਾ ਕਰਨ ਸਾਰੇ ਹੀ। ਸਾਰਿਆਂ ਦੀ ਸੇਵਾ ਮਹਾਰਾਜ ਲੇਖੇ ਲਾਵੇ।
ਬਾਬੇ ਗੁਰਦਿਆਲ ਸਿੰਘ।
ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਪਲਾਹ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਮੈਨੇਜਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਅਤੇ ਆਪ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਇੱਥੋਂ ਦੀ ਜੋ ਕਾਰ ਸੇਵਾ ਸੰਪਰਦਾਇ ਕਾਰ ਸੇਵਾ ਭੂਰੀ ਵਾਲੇ ਜਥੇਦਾਰ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਪਿਛਲੇ ਕੁਝ ਸਮੇਂ ਤੋਂ ਪਹਿਲਾਂ ਆਰੰਭ ਕੀਤੀ ਗਈ।
ਅੱਜ ਜੋ ਇੱਥੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਕਮਰਿਆਂ ਦੀ ਜੋ ਉਸਾਰੀ ਸ਼ੁਰੂ ਕੀਤੀ ਗਈ ਸੀ, ਅੱਜ ਉਹਨਾਂ ਦਾ ਲੈਂਟਰ ਪਾਇਆ ਗਿਆ, ਲੈਂਟਰ ਪਾਇਆ ਜਾ ਰਿਹਾ ਹੈ, ਜਿਸ ਵਿੱਚ ਕੋਈ ਚੌਦਾਂ ਕਮਰੇ ਸ਼੍ਰੀ ਅਖੰਡ ਪਾਠ ਸਾਹਿਬ ਅਤੇ ਇੱਕ ਵੱਡਾ ਜਿਹੜਾ ਸੁਖਾਸਨ ਅਸਥਾਨ ਜਿਹੜਾ ਬਹੁਤ ਸੋਹਣਾ ਤੇ ਨਾਲ ਬਰਾਂਡੇ ਜਿਹੜੇ ਹੈ ਉਹ ਬਣਾਏ ਜਾ ਰਹੇ ਹਨ। ਇਲਾਕੇ ਦੀਆਂ ਸਮੂਹ ਸੰਗਤਾਂ ਜਿਹੜੀਆਂ ਸਵੇਰ ਤੋਂ ਆ ਕੇ ਇੱਥੇ ਬਾਲਟੇ ਚੁੱਕ ਕੇ ਜਿਹੜੀਆਂ ਸੇਵਾਵਾਂ ਕਰਕੇ ਆਪਣਾ ਹਿੱਸਾ ਪਾ ਰਹੀਆਂ ਹਨ। ਦਾਸ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ।